ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜੇ ਨਵੀਂ ਕਿਤਾਬ ਤਿਆਰ ਕੀਤੀ ਗਈ, ਉਹਦੇ ਪਹਿਲੇ ਸੈੱਟ ਦੇ ਚੌਥੇ ਪੈਰੇ ਦੇ ਉੱਤੇ ਪਹੁੰਚ ਗਏ ਹਾਂ ਬੇਟਾ। ਤਾਂ ਧਿਆਨ ਦੇ ਨਾਲ ਦੇਖੋ, ਕਹਿੰਦਾ ਅੱਜ ਅਜੀਤ ਦਾ ਜਨਮ ਦਿਨ ਸੀ। ਉਸ ਦੇ ਸਾਰੇ ਦੋਸਤ ਅਤੇ ਰਿਸ਼ਤੇਦਾਰ ਇਕੱਠੇ ਹੋਏ ਸਨ। ਉਸ ਨੂੰ ਬਹੁਤ ਸਾਰੇ ਤੋਹਫੇ ਮਿਲੇ, ਜਿਨ੍ਹਾਂ ਵਿੱਚ ਕਿਤਾਬਾਂ, ਖਿਡੌਣੇ ਅਤੇ ਕੱਪੜੇ ਸ਼ਾਮਲ ਸਨ। ਅਜੀਤ ਦੀ ਮਾਸੀ ਨੇ ਉਸ ਨੂੰ ਇੱਕ ਹੈਰਾਨੀਜਨਕ ਤੋਹਫ਼ਾ ਦਿੱਤਾ। ਇਹ ਇੱਕ ਗੁਲਾਬ ਦਾ ਬੂਟਾ ਸੀ। ਇਹ ਇੱਕ ਗੁਲਾਬ ਦਾ ਬੂਟਾ ਸੀ। ਅਜੀਤ ਨੂੰ ਆਪਣੀ ਮਾਸੀ ਦਾ ਤੋਹਫ਼ਾ ਸਭ ਤੋਂ ਵੱਧ ਪਸੰਦ ਆਇਆ ਅਤੇ ਉਹ ਬਾਗ ਵਿੱਚ ਭੱਜ ਗਿਆ ਅਤੇ ਇਸ ਨੂੰ ਲਗਾਇਆ। ਉਹਨੇ ਕੀ ਕੀਤਾ? ਬੂਟਾ ਲਗਾ ਦਿੱਤਾ ਬਾਗ ਦੇ ਵਿੱਚ। ਅਜੀਤ ਹਰ ਰੋਜ਼ ਇਸ ਨੂੰ ਪਾਣੀ ਦਿੰਦਾ ਸੀ। ਸਵੇਰੇ ਉੱਠਦੇ ਹੀ ਉਹ ਦੇਖਣ ਲਈ ਭੱਜਿਆ ਕਿ ਇਹ ਕਿੰਨਾ ਵੱਡਾ ਹੋ ਗਿਆ ਹੈ। ਰੋਜ਼ ਉਹ ਦੇਖ ਭੱਜ ਕੇ ਦੇਖਦਾ ਸੀਗਾ, ਠੀਕ ਹੈ। ਇੱਕ ਦਿਨ ਉਸ ਨੇ ਦੋ ਛੋਟੀਆਂ ਕਲੀਆਂ ਨੂੰ ਬਾਹਰ ਝਾਕਦੇ ਦੇਖਿਆ, ਠੀਕ ਹੈ। ਬੂਟੇ ਉਸ ਬੂਟੇ ਨੂੰ ਦੋ ਛੋਟੀਆਂ ਕਲੀਆਂ ਲੱਗੀਆਂ ਸੀ। ਉਸ ਨੇ ਕਲੀਆਂ ਨੂੰ ਸੁੰਦਰ ਪੀਲੇ ਗੁਲਾਬ ਵਿੱਚ ਬਦਲਦੇ ਦੇਖਿਆ। ਹੌਲੀ ਹੌਲੀ ਕੀ ਆ, ਉਹ ਗੁਲਾਬ ਦੇ ਵਿੱਚ ਬਦਲ ਗਈਆਂ ਕਲੀਆਂ, ਠੀਕ ਹੈ। ਉਹ ਖੁਸ਼ ਅਤੇ ਰੋਮਾਂਚਿਤ ਸੀ। ਉਸ ਨੇ ਆਪਣੀ ਮਾਂ ਦੀ ਮਦਦ ਨਾਲ ਫੁੱਲ ਤੋੜੇ। ਉਸ ਨੇ ਪਹਿਲੇ ਦੋ ਫੁੱਲ ਗੁਲਾਬ ਆਪਣੀ ਮਾਂ ਅਤੇ ਭੈਣ ਨੂੰ ਭੇਟ ਕੀਤੇ, ਠੀਕ ਹੈ ਬੇਟਾ। ਕਿਹਨੂੰ ਦੇ ਦਿੱਤੇ? ਆਪਣੀ ਮਾਂ ਅਤੇ ਭੈਣ ਨੂੰ। ਅਜੀਤ ਨੇ ਫੈਸਲਾ ਕੀਤਾ ਕਿ ਉਹ ਆਪਣੇ ਬਾਗ ਵਿੱਚ ਹੋਰ ਬੂਟੇ ਲਗਾਏਗਾ, ਠੀਕ ਹੈ ਬੇਟਾ। ਤਾਂ ਆਪਾਂ ਬੇਟਾ ਇਹਦੇ ਸਵਾਲ ਨੰਬਰ ਸੋਲਾਂ ਤੇ ਆ ਗਏ। ਇਸ ਸੈੱਟ ਦਾ ਪਹਿਲਾ ਸਵਾਲ ਆ ਇਸ ਪੈਰੇ ਦਾ। ਕਹਿੰਦਾ ਅਜੀਤ ਵੱਲੋਂ ਉਸ ਦੇ ਜਨਮ ਦਿਨ ਤੇ ਸਭ ਤੋਂ ਵਧੀਆ ਤੋਹਫਾ ਸੀ। ਕੀ ਵਧੀਆ ਤੋਹਫਾ ਸੀ ਬੇਟਾ ਉਹਦੇ ਜਨਮ ਤੇ? ਰੇਸਕਾਰ ਕਮੀਜ਼ ਕਿ ਗੁਲਾਬ ਦਾ ਬੂਟਾ? ਤਾਂ ਆਪਾਂ ਪੈਰੇ 'ਚ ਪੜ੍ਹਿਆ ਗੁਲਾਬ ਦਾ ਬੂਟਾ, ਠੀਕ ਹੈ ਬੇਟਾ। ਅੱਗੇ, ਜਿਵੇਂ ਹੀ ਅਜੀਤ ਜਾਗਿਆ, ਉਹ ਪੜ੍ਹਨਾ ਸ਼ੁਰੂ ਕਰਦਾ ਹੈ, ਬੂਟੇ ਵੱਲ ਦੌੜਦਾ ਹੈ। ਤਾਂ ਆਪਾਂ ਦੇਖਿਆ ਸੀ ਬੇਟਾ, ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਉਹ ਬੂਟੇ ਵੱਲ ਨੂੰ ਦੌੜਦਾ ਸੀਗਾ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ। ਕਹਿੰਦਾ ਪਹਿਲੇ ਗੁਲਾਬ ਤੇ ਕਿੰਨੀਆਂ ਕਲੀਆਂ ਦਿਖਾਈ ਦਿੱਤੀਆਂ?
ਠੀਕ ਹੈ ਬੇਟਾ। ਤਾਂ ਪਹਿਲੇ ਗੁਲਾਬ ਤੇ ਕਿੰਨੀਆਂ ਬੇਟਾ, ਕਿੰਨੀਆਂ ਕਲੀਆਂ ਸ਼ੁਰੂ 'ਚ ਦਿਖਾਈ ਦਿੱਤੀਆਂ ਸੀ ਉਹਨੂੰ? ਦੋ। ਠੀਕ ਹੈ, ਆਪਾਂ ਪੜ੍ਹਿਆ ਸੀਗਾ ਪੈਰੇ ਦੇ ਵਿੱਚ, ਠੀਕ ਹੈ। ਤਾਂ ਦੋ ਕਲੀਆਂ ਨੂੰ ਬਾਹਰ ਝਾਕਦੇ ਉਹਨੇ ਦੇਖਿਆ ਸੀ। ਅੱਗੇ, ਅਜੀਤ ਨੇ ਪਹਿਲੇ ਦੋ ਗੁਲਾਬ ਕਿਸ ਨੂੰ ਭੇਟ ਕੀਤੇ? ਤਾਂ ਦੋਸਤਾਂ ਨੂੰ, ਮਾਸੀ ਨੂੰ, ਮਾਂ ਤੇ ਭੈਣ ਨੂੰ, ਮਾਂ ਤੇ ਮਾਸੀ ਨੂੰ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਉਹਨੇ ਮਾਂ ਤੇ ਭੈਣ ਨੂੰ ਭੇਟ ਕੀਤੇ ਸੀਗੇ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਇਹਦਾ ਲਾਸਟ ਸਵਾਲ ਆ ਗਿਆ। ਕੀ ਕਹਿੰਦੇ? ਕਹਿੰਦੇ ਰੋਮਾਂਚਿਤ ਸ਼ਬਦ ਦਾ ਅਰਥ ਹੈ। ਰੋਮਾਂਚਿਤ ਸ਼ਬਦ ਦਾ ਅਰਥ ਹੈ ਇੱਥੇ ਉਦਾਸ, ਉਤੇਜਿਤ, ਡਰਨਾ, ਹੈਰਾਨ। ਹਾਂ, ਤਾਂ ਬੇਟਾ ਰੋਮਾਂਚਿਤ ਸ਼ਬਦ ਦਾ ਅਰਥ ਕੀ ਹੈਗਾ? ਉਤੇਜਿਤ, ਐਕਸਾਈਟਿਡ, ਠੀਕ ਹੈ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਵੀਹ। ਇਹ ਇਹਦਾ ਆਖਰੀ ਸਵਾਲ ਸੀ ਪਹਿਲੇ ਸੈੱਟ ਦਾ। ਅਗਲੇ ਸੈੱਟ ਦਾ ਪਹਿਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।